ਹਾਂ, ਲੰਬਾ ਕਰ।
ਹਾਂਜੀ ਸਰ।
ਇਹ ਪੰਜਾਬ ਸਰਕਾਰ ਵੱਲੋਂ ਜਿਹੜਾ ਨਸ਼ਾ ਤਸਕਰਾਂ ਨੂੰ ਕਾਬੂ ਕਰਨ ਦੇ ਲਈ ਤੇ ਪੰਜਾਬ ਨੂੰ ਨਸ਼ਾ ਫ੍ਰੀ ਕਰਨ ਦੇ ਲਈ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਉਸੇ ਜਿਹੜਾ ਹੈਗਾ ਲੜੀ ਦੇ ਵਿੱਚ ਜਿਹੜਾ ਹੈਗਾ ਪੰਜਾਬ ਸਾਡੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਜੀ ਦੀਆਂ ਯੋਗ ਹਦਾਇਤਾਂ ਤੇ ਤੇ ਸ਼੍ਰੀ ਅਖਿਲ ਚੌਧਰੀ ਜੀ ਆਈਪੀਐਸ ਐਸਐਸਪੀ ਸ੍ਰੀ ਮੁਕਤਸਰ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਪਰ ਜਿਹੜਾ ਅੱਜ ਜਿਹੜਾ ਆਪਰੇਸ਼ਨ ਸੀਲ ਹੈ 17, ਉਹ ਸਵੇਰੇ 6 ਵਜੇ ਤੋਂ ਲੈ ਕੇ 11 ਵਜੇ ਤੱਕ ਜਿਹੜਾ ਉਹ ਕੀਤਾ ਜਾ ਰਿਹਾ ਹੈ। ਸਾਡਾ ਜਿਹੜਾ ਹੈਗਾ ਜ਼ਿਲ੍ਹਾ ਮੁਕਤਸਰ ਸਾਹਿਬ, ਥਾਣਾ ਕਿੱਲਿਆਂ ਵਾਲੀ ਸਬ ਡਿਵੀਜ਼ਨ ਲੰਬੀ ਦੀ ਜਿਹੜੀ ਹੱਦ ਹੈ, ਉਹ 19 ਜਗ੍ਹਾ ਤੋਂ ਜਿਹੜੀਆਂ ਦੂਜੀਆਂ ਸਟੇਟਾਂ ਦੇ ਨਾਲ ਲੱਗਦੀ ਹੈ, ਜਿਹਦੇ ਵਿੱਚ ਇਹ ਹੱਦ ਹੈ 13 ਜਗ੍ਹਾ ਤੋਂ ਹਰਿਆਣੇ ਨਾਲ ਤੇ 6 ਜਗ੍ਹਾ ਤੋਂ ਰਾਜਸਥਾਨ ਦੇ ਨਾਲ ਜਿਹੜੀ ਇਹ ਟੱਚ ਹੁੰਦੀ ਹੈ। ਔਰ ਇਸ ਜਿਹੜੀ ਹੈਗੀ ਹੈ ਇੰਟਰ ਸਟੇਟ ਤਸਕਰੀ ਨੂੰ ਰੋਕਣ ਦੇ ਲਈ ਮਕਸਦ ਦੇ ਨਾਲ ਜਿਹੜੀ ਕਿ ਸਪਲਾਈ ਬਾਹਰਲੀ ਸਟੇਟ ਤੋਂ ਕਿਸੇ ਕਿਸਮ ਦਾ ਕੋਈ ਹਥਿਆਰ, ਕੋਈ ਇਲੀਗਲ ਵੈਪਨ ਔਰ ਨਸ਼ਾ, ਅਫੀਮ, ਸ਼ਰਾਬ ਤੇ ਡੋਡੇ ਵਗੈਰਾ ਜੇ ਕੋਈ ਬਾਹਰੋਂ ਮੈਡੀਕਲ ਨਸ਼ੇ ਹੋਰ ਕੋਈ ਆਉਂਦੇ ਆ ਤੇ ਉਹਨੂੰ ਰੋਕਣ ਦੇ ਲਈ ਇਹ ਅਸੀਂ ਤਿੰਨਾਂ ਸਟੇਟਾਂ ਦੀ ਪੁਲਿਸ ਨੇ ਸਾਂਝੇ ਤੌਰ ਤੇ ਜਿਹੜਾ ਆਪਰੇਸ਼ਨ ਸੀਲ ਅੱਜ 17ਵਾਂ ਕਰ ਰਹੇ ਹਾਂ, ਜਿਹਦੇ ਵਿੱਚ ਪੰਜਾਬ, ਸਾਡੇ ਜ਼ਿਲ੍ਹਾ ਮੁਕਤਸਰ ਸਾਹਿਬ ਦੀ ਪੁਲਿਸ, ਹਰਿਆਣਾ ਤੇ ਸੰਗਰੀਆ ਰਾਜਸਥਾਨ ਦੀ ਪੁਲਿਸ ਦੇ ਕਰੀਬ 170 ਦੇ ਮੁਲਾਜ਼ਮ ਦੇ ਕਰੀਬ ਮੁਲਾਜ਼ਮ ਨੇ ਜਿਹੜੇ ਉਹ ਇਸ ਜਿਹੜਾ ਹੈਗਾ ਆਪਰੇਸ਼ਨ ਦੇ ਵਿੱਚ ਡਿਊਟੀ ਦੇ ਰਹੇ ਆ। ਔਰ ਜਿਹੜੇ ਹੈਗੇ ਆ 13, 19 ਦੀ 19 ਜਗ੍ਹਾ ਸੀਲ ਕਰਕੇ ਜਿਹੜੀ ਥੋਰਲੀ ਸਵੇਰ ਦੀ ਚੈਕਿੰਗ ਕੀਤੀ ਜਾ ਰਹੀ ਹੈ, ਉਹਦੇ ਵਿੱਚ ਹੁਣ ਤੱਕ ਅਸੀਂ ਜਿਹੜੇ ਹੈਗੇ ਆ ਕੋਈ 15 ਤੋਂ 20 ਦੇ ਕਰੀਬ ਵਿਅਕਤੀ ਹੈ, ਜਿਹੜੇ ਸ਼ੱਕੀ ਵਿਅਕਤੀ ਆ, ਉਹ ਪੁੱਛਗਿੱਛ ਦੇ ਲਈ ਅਸੀਂ ਜਿਹੜੇ ਬਾਉਂਡ ਕੀਤੇ ਆ ਤੇ ਇਸ ਤੋਂ ਇਲਾਵਾ ਸ਼ੱਕੀ ਵਹੀਕਲ ਅਸੀਂ ਰਾਉਂਡ ਅਪ ਕੀਤੇ ਆ। ਔਰ ਇਹਨਾਂ ਵਹੀਕਲਾਂ ਨੂੰ ਅਸੀਂ ਪੈਸ ਐਪ ਤੇ ਹੋਰ ਜਿਹੜੇ ਵੱਖ-ਵੱਖ ਸਾਧਨ ਉਹਨਾਂ ਨਾਲ ਚੈੱਕ ਕਰਕੇ ਤੇ ਇਹ ਨਸ਼ਾ ਤਸਕਰੀ ਰੋਕਣ ਦੇ ਲਈ ਜਿਹੜੀ ਆਪਰੇਸ਼ਨ ਹੈ ਕੀਤਾ ਜਾ ਰਿਹਾ।
ਪਿਛਲੇ ਦਿਨਾਂ ਤੋਂ ਜਿਵੇਂ ਚੱਲ ਰਿਹਾ ਆਪਰੇਸ਼ਨ ਜੀ, ਕਿੰਨਾ ਕੁ ਮਤਲਬ ਹੈ?
ਪਿਛਲੇ ਦਿਨਾਂ ਦੇ ਇਹ 17ਵਾਂ ਆਪਰੇਸ਼ਨ ਹੈ ਔਰ ਮਹੀਨੇ ਦੇ ਵਿੱਚ ਇੱਕ ਜਾਂ ਦੋ ਆਪਰੇਸ਼ਨ ਅਸੀਂ ਜਿਹੜੀ ਆ ਦੂਜੇ ਰਾਜਾਂ ਦੀ ਪੁਲਿਸ ਹਰਿਆਣਾ ਰਾਜਸਥਾਨ ਦੇ ਨਾਲ ਮਿਲ ਕੇ ਅਸੀਂ ਸਾਂਝੇ ਤੌਰ ਤੇ ਇਹਨੂੰ ਆਪਰੇਸ਼ਨ ਨੂੰ ਜਿਹੜਾ ਕਰਦੇ ਹਾਂ ਔਰ ਇਹਦੇ ਵਿੱਚ ਕਾਫੀ ਜ਼ਿਆਦਾ ਕਾਮਯਾਬੀ ਵੀ ਮਿਲੀ ਹੈ, ਜਿਹਦਾ ਜਿਹੜੀ ਇੰਟਰ ਸਟੇਟ ਹੈ ਤਸਕਰੀ ਹੈ, ਉਹਨੂੰ ਬਹੁਤ ਜ਼ਿਆਦਾ ਇਸ ਚੀਜ਼ ਦਾ ਠੱਲ੍ਹ ਪਈ ਹੈ।